20 ਫੱਗਣ 2008 ਬਿਕਰਮੀ ਦਿਨ ਐਤਵਾਰ ਨੂੰ janamsakhi ਲਿਖਣੀ ਸ਼ੁਰੂ ਕੀਤੀ। ਮਾਲਵੇ ਦੇਸ਼ ਵਿੱਚ ਇੱਕ ਮੱਲਾ ਪਿੰਡ ਹੈ। ਮੱਲਾ ਪਿੰਡ ਮਾਲਵੇ ਦੇਸ਼ ਦੇ ਵਿੱਚ ਆ। ਮਨੀ ਸਿੰਘ ਉੱਥੋਂ ਦੇ ਵਸਣ ਵਾਲਾ ਇੱਕ ਸਿੱਖ ਜ਼ਮੀਂਦਾਰ ਸੀ। ਉਹ ਭਜਨ ਕਰਨ ਨੂੰ ਤੇ ਸਾਧਨਾ ਕਰਨ ਨੂੰ ਬੜਾ ਉਦਾਸ ਰਹਿੰਦਾ ਸੀ। ਸਾਧਾਂ ਸੰਤਾਂ ਨੂੰ ਪੁੱਛਦਾ ਰਹਿੰਦਾ ਸੀ ਕਿ ਮੈਂ ਗੁਰੂ ਉਹ ਧਾਰਨਾ ਹੈ ਜਿਹੜਾ ਅੰਤਰਜਾਮੀ ਹੋਵੇ ਤੇ ਦਿਲ ਦੀਆਂ ਜਾਣਨ ਵਾਲਾ ਹੋਵੇ। ਇੱਕ ਸਿੱਖ ਨੇ ਉਪਦੇਸ਼ ਦਿੱਤਾ ਕਿ ਮਾਝੇ ਦੇਸ਼ ਵਿੱਚ barki ਪਿੰਡ ਹੈ। ਉੱਥੇ ਜਾਣ ਲਈ ਪਹਿਲਾਂ ਇੱਕ ਸੁਰ ਸਿੰਘ ਵੱਡਾ ਨਗਰ ਹੈ ਤੇ ਫਿਰ ਅੱਗੇ ਪੁੱਛ ਕੇ ਪਢਾਣੇ ਜਾਵੀਂ, ਉਥੋਂ ਅੱਗੇ 2-3 ਮੀਲ ਹੈ। ਪੁੱਛਦਾ ਪੁੱਛਦਾ ਮਨੀ ਸਿੰਘ ਪਢਾਣੇ ਆਇਆ। ਤੁਰਿਆ ਜਾਂਦਿਆਂ ਦਿਲ ਵਿੱਚ ਦਲੀਲ ਧਾਰੀ ਕਿ ਬਾਬੇ ਮਹਿਤਾਬ ਸਿੰਘ ਹੋਰੀ ਜੇ ਸਮਰੱਥ ਹੋਣਗੇ ਤੇ ਮੇਰੇ ਜਾਂਦੇ ਨੂੰ ਕੇਸੀ ਇਸ਼ਨਾਨ ਕਰਕੇ, ਕੇਸ ਪਿਛਾਂਹ ਸੁੱਟ ਕੇ ਤੇ ਪੈਰੀਂ ਪਊਏ ਪਾ ਕੇ ਬਾਹਰਲੇ ਦਰਵਾਜ਼ੇ ਅੱਗੇ ਟਹਿਲਦੇ ਹੋਣਗੇ। ਇਹ ਦਿਲ ਵਿੱਚ ਧਾਰਨਾ ਧਾਰਦਾ ਮਨੀ ਸਿੰਘ barki ਜਾ ਪਹੁੰਚਾ। ਚੜ੍ਹਦੇ ਪਾਸੇ barki ਦੇ ਪੁੱਛਿਆ ਕਿ ਮੈਂ ਸਿੰਘ ਸਾਹਿਬ ਬਾਬੇ ਮਹਿਤਾਬ ਸਿੰਘ ਦੇ ਗੁਰਦੁਆਰੇ ਜਾਣਾ ਹੈ। ਕਿਸੇ ਸਿੱਖ ਨੇ ਦੱਸਿਆ ਕਿ ਲਹਿੰਦੇ ਪਾਸੇ ਵੱਡਾ ਗੁਰਦੁਆਰਾ ਹੈ ਜਿੱਥੇ ਬਾਬੇ ਹੋਰੀ ਹਨ ਜੀ। ਜੋ ਮਨੀ ਸਿੰਘ ਸਿੱਖ ਨੇ ਦਿਲ ਵਿੱਚ ਦਲੀਲ ਧਾਰੀ ਸੀ ਕਿ ਦਰਵਾਜ਼ੇ ਅੱਗੇ ਟਹਿਲਦੇ ਹੋਣਗੇ ਤੇ ਮੇਰਾ ਨਾਮ ਲੈ ਕੇ ਮੈਨੂੰ ਜਾਂਦੇ ਨੂੰ ਆਵਾਜ਼ ਮਾਰਨ, ਆਖਣ ਆ ਸਿੱਖਾ ਮਨੀ ਸਿੰਘ। ਫਿਰ ਜਿਸ ਵੇਲੇ ਮਨੀ ਸਿੰਘ ਗੁਰਦੁਆਰੇ ਦੇ ਅੱਗੇ ਗਿਆ ਤੇ ਉਸੇ ਤਰ੍ਹਾਂ ਅੱਗੇ ਜਾ ਕੇ ਦਰਸ਼ਨ ਹੋਏ। ਕੇਸੀ ਇਸ਼ਨਾਨ ਕਰਕੇ ਕੇਸ ਪਿਛਾਂਹ ਸੁੱਟੇ ਹੋਏ ਹਨ ਜੀ, ਪੈਰੀਂ ਪਊਏ ਪਾ ਕੇ ਦਰਵਾਜ਼ੇ ਅੱਗੇ ਟਹਿਲ ਰਹੇ ਹਨ ਜੀ। ਮਨੀ ਸਿੰਘ ਜਾਂਦੇ ਹੀ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਬਾਬੇ ਮਹਿਤਾਬ ਸਿੰਘ ਹੱਸ ਕੇ ਬਚਨ ਕੀਤਾ ਕਿ ਮਨੀ ਸਿੰਘ ਰਾਜੀ ਹੈ। ਸੋ santsatguru baba ਮਨੀ ਸਿੰਘ ਜੀ ਬਣੇ। ਬਾਅਦ ਚੋਂ ਉਹਨਾਂ ਦੀ ਜਿਹੜੀ ਦਿਲ ਦੀ ਦਲੀਲ ਸੀ, ਜੋ ਤਮੰਨਾ ਸੀ, ਜੋ ਧਾਰਨਾ ਸੀ, ਉਹ ਪੂਰੀ ਹੋਈ। ਮਨੀ ਸਿੰਘ ਬਚਨ ਸੁਣ ਕੇ ਨਿਹਾਲ ਹੋ ਗਿਆ ਕਿ ਇਹ ਪੂਰਨ ਗੁਰੂ ਹਨ ਤੇ ਦਿਲ ਦੀਆਂ ਜਾਣਨ ਵਾਲੇ ਹਨ। ਮੈਂ ਜੋ ਕੁਛ ਲੱਭਦਾ ਸਾਂ ਮੈਨੂੰ ਲੱਭ ਗਿਆ ਹੈ ਜੀ। ਬਾਬੇ ਮਹਿਤਾਬ ਸਿੰਘ ਹੋਰੀ ਅੰਦਰ ਚਲੇ ਗਏ ਹਨ ਤੇ ਜਾ ਕੇ ਸਿੰਘਾਸਨ ਪਰ ਬੈਠ ਗਏ ਹਨ ਤੇ ਮਗਰੇ ਮਨੀ ਸਿੰਘ ਪਿੱਛੇ ਪਿੱਛੇ ਚਲੇ ਗਏ ਹਨ ਜੀ। ਹੋਰ ਸੰਗਤ ਵੀ ਦਰਬਾਰ ਵਿੱਚ ਬੈਠੀ ਸੀ, ਸੇਵਾ ਵਾਲੇ ਸੇਵਾ ਵਿੱਚ ਹਾਜ਼ਰ ਸਨ।
ਮਨੀ ਸਿੰਘ ਸੰਗਤ ਵਿੱਚ ਬੈਠ ਕੇ ਦਿਲ ਵਿੱਚ ਦਲੀਲ ਧਰੀ ਕਿ ਕਿਸ ਵਿਧ ਨਾਲ ਸ਼ਰਨ ਪਵਾਂ। ਇਹ ਸੋਚਿਆ ਕਿ ਮੈਂ ਸਿੱਖਾਂ ਕੋਲੋਂ ਪੁੱਛਦਾ ਹਾਂ ਕਿ ਮੈਂ ਬਾਬੇ ਮਹਿਤਾਬ ਸਿੰਘ ਹੋਰਾਂ ਨੂੰ ਗੁਰੂ ਧਾਰਨ ਕਰਨਾ ਹੈ ਤੇ ਮੈਨੂੰ ਰਸਤਾ ਦੱਸੋ, ਜਿਸ ਤਰ੍ਹਾਂ ਮੈਨੂੰ ਚਰਨੀ ਲਾ ਲੈਣ ਤੇ ਬਖਸ਼ ਲੈਣ। ਉਹਨਾਂ ਦੱਸਿਆ ਕਿ ਸਿੱਖਾ, ਜਿਸ ਵਕਤ ਬਾਬੇ ਮਹਿਤਾਬ ਸਿੰਘ ਹੋਰੀ ਅਟੰਕ ਬਹਿਣਗੇ, ਉਸੇ ਵਕਤ ਗਲ ਵਿੱਚ ਪੱਲਾ ਪਾ ਕੇ ਪ੍ਰਸ਼ਾਦ ਭੇਟਾ ਰੱਖ ਕੇ ਬੇਨਤੀ ਕਰੀਂ ਤੇ ਇਹ ਤੈਨੂੰ ਪੱਕੀ ਹੈ, ਜੇ ਤੈਨੂੰ ਝਿੜਕ ਦੇਣਗੇ ਤੇ ਡੋਲ ਨਾ ਜਾਵੀਂ, ਤੇ ਜੇ ਮਿੱਠਾ ਬੋਲਣਗੇ ਫਿਰ ਤੈਨੂੰ ਇੱਥੋਂ ਲੱਭਣਾ ਕੁਝ ਨਹੀਂਗਾ। ਤਕੜਾ ਹੋ ਕੇ ਸੇਵਾ ਨੂੰ ਲੱਗ ਪਵੀਂ, ਆਪੇ ਬਖਸ਼ ਦੇਣਗੇ। ਮਨੀ ਸਿੰਘ ਜਿਸ ਵਕਤ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਨੂੰ ਸ਼ਰਨ ਲਾਓ ਜੀ, ਮੈਨੂੰ ਆਪ ਦੇ ਦਰਸ਼ਨ ਤੇ ਸੇਵਾ ਦੀ ਭੁੱਖ ਹੈ। ਬਾਬੇ ਮਹਿਤਾਬ ਸਿੰਘ ਹੋਰੀ ਮੁਖੋਂ ਬੋਲੇ, ਸਿੱਖਾ, ਸਾਨੂੰ ਤਾਂ ਸੇਵਾ ਦੀ ਕੋਈ ਲੋੜ ਨਹੀਂ, ਤੂੰ ਇੱਕ ਦਿਨ ਰਹੋ, ਦੋ ਦਿਨ ਰਹੋ, ਪ੍ਰਸ਼ਾਦ ਛਕ ਲੰਗਰ ਵਿੱਚੋਂ ਜਿਹੜਾ ਰਿੱਧਾ ਹੈ, ਜਿੰਨੇ ਦਿਨ ਤੂੰ ਰਹਿਣਾ ਹੈ ਸੁੱਖ ਰਮਾਨ ਕਰਕੇ ਰਹੇ ਜਾਓ। ਉਸ ਵਕਤ ਦੂਸਰਿਆਂ ਸਿੱਖਾਂ ਰਮਜ ਮਾਰੀ ਕਿ ਵੇਖੀ ਡੋਲ ਨਾ ਜਾਵੀਂ, ਸੇਵਾ ਕਰ ਤਕੜਾ ਹੋ ਕੇ। ਬਾਬੇ ਮਹਿਤਾਬ ਸਿੰਘ ਹੋਰਾਂ ਫੇਰ ਬਚਨ ਕੀਤਾ, ਭਾਈ ਇੱਥੇ ਸੇਵਾ ਕਰਨ ਦਾ ਕੋਈ ਕੰਮ ਨਹੀਂ। ਫੇਰ ਮਨੀ ਸਿੰਘ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ ਕਿ ਸੱਚੇ ਪਿਤਾ, ਆਪ ਦਾ ਦਰ ਪੁੱਛ ਕੇ ਮੈਂ ਆ ਗਿਆ ਹਾਂ ਤੇ ਮੇਰੇ ਤੇ ਮਿਹਰ ਕਰੋ ਤੇ ਜ਼ਿੰਦਗੀ ਆਪ ਦੇ ਚਰਨਾਂ ਨਾਲ ਨਿਭਾ ਦਿਓ। ਉਸ ਵਕਤ ਦਇਆ ਦੇ ਸਮੁੰਦਰ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹੱਸ ਕੇ ਬਚਨ ਕੀਤਾ ਕਿ ਚੰਗਾ, ਜਿੱਥੇ ਦੂਸਰੇ ਸਿੱਖ ਸੇਵਾ ਕਰਦੇ ਹਨ ਤੂੰ ਵੀ ਕਰੀ ਜਾ। ਫੇਰ ਮਨੀ ਸਿੰਘ ਮਾਲ ਦੀ ਸੇਵਾ ਵਿੱਚ ਲੱਗ ਪਿਆ ਜੀ। ਮਾਲ ਰੱਖ ਵਿੱਚ ਚਾਰਨਾ ਤੇ ਘਾਹ ਖੋਤ ਕੇ ਪਾਉਣਾ। ਰਾਤ ਦਿਨ ਇਸੇ ਤਰ੍ਹਾਂ ਮਾਲ ਦੀ ਸੇਵਾ ਵਿੱਚ ਗੁਜ਼ਾਰੇ। 3 ਮੀਲ ਭੰਗਾਲੀ ਪਿੰਡ barki ਤੋਂ ਸੀ ਤੇ ਬਾਬੇ ਮਹਿਤਾਬ ਸਿੰਘ ਹੋਰਾਂ ਮਾਲ ਦੇ ਕੇ ਭੰਗਾਲੀ ਘੱਲ ਦਿੱਤਾ। ਲਾਗੇ ਰੱਖ ਸੀ ਤੇ ਡੰਗਰ ਚਾਰ ਲਿਆਇਆ ਕਰੇ। ਰਾਤ ਦਿਨ ਮਾਲ ਉੱਥੇ ਰੱਖੇ, ਦੋਵੇਂ ਟਾਈਮ ਰਾਤ ਤੇ ਦਿਨੇ ਦੁੱਧ ਚੋ ਕੇ ਲਿਆਵੇ। ਬੈਂਗੀ ਮਨੀ ਸਿੰਘ ਬਣਾ ਲਈ ਸੀ। ਇੱਕ ਪਾਸੇ ਪਿੰਡ ਵਿੱਚੋਂ ਪ੍ਰਸ਼ਾਦੇ ਰੱਖ ਕੇ ਲੈ ਆਵੇ, ਇੱਕ ਪਾਸੇ ਦੁੱਧ ਰੱਖ ਲਿਆਵੇ। ਇਸੇ ਤਰ੍ਹਾਂ ਸੇਵਾ ਵਿੱਚ ਦਿਨ ਰਾਤ ਗੁਜ਼ਾਰੇ। ਲੰਗਰ ਵਿੱਚ ਸੇਵਾ ਕਰੇ ਤੇ ਫਿਰ ਸਾਰੀ ਰਾਤ ਪ੍ਰੀਤਮ ਦੀ ਯਾਦ ਵਿੱਚ ਗੁਜ਼ਾਰੇ ਤੇ ਭਜਨ ਕਰੇ। ਬਾਬੇ ਮਹਿਤਾਬ ਸਿੰਘ ਹੋਰਾਂ ਬਚਨ ਕੀਤਾ ਮਨੀ ਸਿੰਘ, ਰਾਤ ਇੰਨਾ ਨੀਂਦਰਾ ਨਾ ਕੱਟਿਆ ਕਰ, ਅਸੀਂ ਤੈਨੂੰ ਕੀਤੀ ਕਰਾਈ ਦਿਆਂਗੇ। ਬਾਬੇ ਮਹਿਤਾਬ ਸਿੰਘ ਹੋਰੀ ਬੜੇ ਸਮਰੱਥ ਗੁਰੂ ਸੀ। ਬਾਬਾ ਮਹਿਤਾਬ ਸਿੰਘ ਛੇਵੀਂ ਪਾਤਸ਼ਾਹੀ ਹਰਗੋਬਿੰਦ ਦਾ ਜਾਮਾ ਸਨ ਜੀ। ਬਾਬੇ ਮਹਿਤਾਬ ਸਿੰਘ ਦੀਆਂ ਮਹੀਆਂ ਗਾਈਆਂ ਰੱਖ ਵਿੱਚ ਖੁੱਲੀਆਂ ਚਰਦੀਆਂ ਰਹਿੰਦੀਆਂ ਸਨ। ਡਰਦੇ ਚੋਰ ਹੱਥ ਨਹੀਂ ਸੀ ਲਾਉਂਦੇ। ਜਿਹੜਾ ਚੋਰੀ ਕਰਦਾ ਸੀ, ਅੱਖਾਂ ਤੋਂ ਅੰਨਾ ਹੋ ਜਾਂਦਾ ਸੀ। barki ਤੇ ਭੰਗਾਲੀ ਪਿੰਡ ਵਿੱਚ ਕੋਈ ਡਰਦਾ ਬਾਬੇ ਮਹਿਤਾਬ ਸਿੰਘ ਦੀ ਸਹੁੰ ਨਹੀਂ ਸੀ ਖਾਂਦਾ। ਇੱਕ ਦਿਨ ਰਾਤ ਦੀ ਗੱਲ ਹੈ ਕਿ ਮਨੀ ਸਿੰਘ ਜਿਸ ਵੇਲੇ ਦੁੱਧ ਤੇ ਪ੍ਰਸ਼ਾਦੇ ਲੈ ਕੇ ਤੁਰਿਆ, ਮੀਂਹ ਹਨੇਰੀ ਵੀ ਬੜੇ ਜ਼ੋਰ ਵਿੱਚ ਆਈ ਤੇ ਹਨੇਰੀ ਵਿੱਚ ਹੱਥ ਪਸਾਰਿਆ ਨਾ ਦਿਸੇ। ਉਸ ਵਕਤ ਰਸਤੇ ਵਿੱਚ ਦਰਖਤ ਵੀ ਡਰਾ ਰਹੇ ਸਨ। ਸੱਚੇ ਸਾਹਿਬ ਦਾ ਆਸਰਾ ਲੈ ਕੇ ਮਨੀ ਸਿੰਘ ਤੁਰ ਪਿਆ ਜੀ। ਸਤਿਗੁਰਾਂ ਨੇ ਸਿੱਖ ਦੀ ਔਖਿਆਈ ਵੇਖ ਕੇ ਦਇਆ ਕਰ ਦਿੱਤੀ ਜੀ, ਜੋਤ ਦਾ ਪ੍ਰਕਾਸ਼ ਕਰ ਦਿੱਤਾ। ਅੱਗੇ ਅੱਗੇ ਜੋਤ ਦਾ ਚਾਨਣ ਤੇ ਪਿੱਛੇ ਪਿੱਛੇ ਮਨੀ ਸਿੰਘ ਤੁਰ ਪਿਆ। ਜੋਤ ਦਾ ਪ੍ਰਕਾਸ਼ ਇਸ ਤਰ੍ਹਾਂ ਹੈ ਕਿ ਜਿਵੇਂ ਗੈਸ ਜਗਦਾ ਹੈ। ਮੈਂ ਬਲਿਹਾਰ ਹਾਂ ਸੱਚੇ ਪਿਤਾ ਤੋਂ, 3 ਮੀਲ ਜੋਤ ਇਸੇ ਤਰ੍ਹਾਂ ਆਈ। ਗੁਰਦੁਆਰੇ ਦੇ ਲਾਗੇ ਆ ਕੇ ਅਲੋਪ ਹੋ ਗਈ। ਅੰਦਰ ਜਾ ਕੇ ਮਨੀ ਸਿੰਘ ਦੁੱਧ ਤੇ ਪ੍ਰਸ਼ਾਦੇ ਜਾ ਕੇ ਲੰਗਰ ਵਿੱਚ ਰੱਖ ਦਿੱਤੇ ਤੇ ਬਾਬੇ ਹੋਰਾਂ ਨੂੰ ਨਮਸਕਾਰ ਕੀਤੀ। ਬਾਬੇ ਹੋਰੀ ਪੁੱਛਦੇ ਹਨ, ਮਨੀ ਸਿੰਘ, ਤੂੰ ਅੱਜ ਡਰਿਆ ਤਾਂ ਨਹੀਂ, ਕੋਈ ਭੈ ਤਾਂ ਨਹੀਂ ਆਇਆ? ਤਾਂ ਮਨੀ ਸਿੰਘ ਹੱਸ ਕੇ ਬਚਨ ਕੀਤਾ, ਸੱਚੇ ਪਿਤਾ, ਦਿਆਲੂ ਕਿਰਪਾਲੂ, ਜਦੋਂ ਹਰ ਵਕਤ ਮੇਰੇ ਨਾਲ ਤੁਸੀਂ ਜੇ ਤੇ ਫਿਰ ਮੈਨੂੰ ਭੈ ਕਾਹਦਾ? ਮਹਿਤਾਬ ਸਿੰਘ ਹੋਰਾਂ ਬਚਨ ਕੀਤਾ ਕਿ ਰਾਤ ਬਹਿ ਕੇ ਭਜਨ ਨਾ ਕਰਿਆ ਕਰ, ਅਸੀਂ ਤੈਨੂੰ ਕੀਤੀ ਕਰਾਈ ਦਿਆਂਗੇ, ਜਿਹੜੀ ਸੇਵਾ ਵਿੱਚ ਲੱਗਾ ਹੈ ਇਹੋ ਕਰੀ ਜਾ। ਸਿੱਖ ਸਤ ਬਚਨ ਮੰਨ ਕੇ ਸੇਵਾ ਕਰਨ ਲੱਗ ਪਿਆ। ਇਸੇ ਤਰ੍ਹਾਂ 3 ਸਾਲ 7 ਦਿਨ ਸੇਵਾ ਵਿੱਚ ਗੁਜ਼ਾਰੇ। ਫਿਰ ਬਾਬੇ ਮਹਿਤਾਬ ਸਿੰਘ ਦਾ ਅੰਤ ਸਮਾਂ ਆ ਗਿਆ। ਸਾਰਿਆਂ ਸਿੱਖਾਂ ਨੂੰ ਕੋਲ ਬਿਠਾ ਕੇ ਪੁੱਛਦੇ ਹਨ ਕਿ ਅਸਾਂ ਹੁਣ ਚੋਲਾ ਛੱਡ ਜਾਣਾ ਹੈ, ਪੁਰਾਣਾ ਹੋ ਗਿਆ ਹੈ, ਤੇ ਤੁਸੀਂ ਮੰਗੋ ਜੋ ਕੁਛ ਮੰਗਣਾ ਹੈ, ਤੁਸੀਂ ਸੇਵਾ ਕੀਤੀ ਹੈ ਤੇ ਅਸੀਂ ਤੁਹਾਨੂੰ ਦਿੰਦੇ ਹਾਂ। ਇੱਕ ਮਾਈ barki ਦੀ ਸੀ, ਉਹ ਲੰਗਰ ਦੀ ਸੇਵਾ ਕਰਦੀ ਸੀ। ਉਸ ਮਾਈ ਨੇ ਮੱਝ ਗਾਈ ਜੋ ਦਿਲ ਕੀਤਾ ਮੰਗ ਲਿਆ। ਸਾਰਿਆਂ ਸਿੱਖਾਂ ਨੇ ਜੋ ਦਿਲ ਦੀ ਵਾਸ਼ਨਾ ਸੀ ਮੰਗ ਲਿਆ। ਫਿਰ ਮਨੀ ਸਿੰਘ ਨੂੰ ਆਖਿਆ, ਮਨੀ ਸਿੰਘ, ਤੂੰ ਵੀ ਜੋ ਦਿਲ ਕਰਦਾ ਹੈ ਮੰਗ, ਅਸੀਂ ਤੈਨੂੰ ਦਿੰਨੇ ਆ।
ਮਨੀ ਸਿੰਘ ਬੇਨਤੀ ਕੀਤੀ ਕਿ ਦੀਨ ਦਿਆਲ, ਮੈਂ ਤਾਂ ਰੱਜ ਕੇ ਅਜੇ ਸੇਵਾ ਨਹੀਂ ਕੀਤੀ, ਮੈਨੂੰ ਤਾਂ ਆਪ ਦੇ ਦਰਸ਼ਨ ਤੇ ਸੇਵਾ ਦੀ ਭੁੱਖ ਹੈ। ਬਾਬੇ ਹੋਰਾਂ ਬਚਨ ਕੀਤਾ ਕਿ ਤੇਰੀ ਸੇਵਾ ਅਸੀਂ ਘਾਲ ਥਾਏਂ ਪਾਈ ਹੈ, ਤੂੰ ਜੋ ਮੰਗਣਾ ਹੈ ਮੰਗ। ਮਨੀ ਸਿੰਘ ਮੰਗ ਮੰਗੀ ਕਿ ਦੀਨ ਦਿਆਲ, ਜੇ ਤੁੱਠੇ ਹੋ ਤੇ ਮੇਰੀ ਸੁਰਤ ਖੋਲ ਦਿਓ ਤੇ ਮੈਨੂੰ ਅੱਠੇ ਪਹਿਰ ਦੇ ਦਰਸ਼ਨ ਬਖਸ਼ੋ। ਬਾਬੇ ਹੋਰਾਂ ਸਾਰੀ ਸੰਗਤ ਨੂੰ ਹੁਕਮ ਦਿੱਤਾ ਕਿ ਸਾਰੇ ਪਰਾਂ ਹੋ ਜਾਓ, ਅਸਾਂ ਮਨੀ ਸਿੰਘ ਨਾਲ ਅਟੰਕ ਹੋ ਕੇ ਬਚਨ ਕਰਨਾ ਹੈ। ਮਨੀ ਸਿੰਘ ਨੂੰ ਕੋਲ ਬਿਠਾ ਕੇ ਬਾਬੇ ਮਹਿਤਾਬ ਸਿੰਘ ਹੋਰੀ ਬਚਨ ਦੱਸਦੇ ਹਨ ਕਿ ਅੱਜ ਤੋਂ 20 ਸਾਲਾਂ ਨੂੰ nehkalankavtar ghawind ਪਿੰਡ ਵਿੱਚ ਅਵਤਾਰ ਧਾਰਨਗੇ, ਪਰਿਪੂਰਨ ਪਰਮੇਸ਼ਵਰ 16 ਕਲਾ ਸੰਪੂਰਨ ਹੋਣਗੇ। ਮੁਸਲਮਾਨਾਂ ਦਾ ਇਮਾਮ ਮਹਿੰਦੀ ਵੀ ਉਹ ਹੀ ਹੋਵੇਗਾ, ਕਲਗੀਧਰ ਪਰਿਪੂਰਨ ਪਰਮੇਸ਼ਵਰ ਅਖਵਾਉਣਗੇ। nehkalankavtar ਵੀ ਉਹ ਅਖਵਾਉਣਗੇ, ਬਾਡੀਆਂ ਦੇ ਘਰ ਅਵਤਾਰ ਧਾਰਨਗੇ। ਚਾਰ ਭਰਾਵਾਂ ਦੇ ਵਿੱਚੋਂ ਵੱਡੇ ਦੇ ਘਰ ਜਿਸ ਦਾ ਨਾਮ ਜਵੰਦ ਸਿੰਘ ਹੈ ਜਾਮਾ ਧਾਰਨਗੇ। ਛੋਟੇ ਦਾ ਨਾਮ ਰੰਗਾ ਸਿੰਘ, ਇੱਕ ਦਾ ਨਾਮ ਆਸਾ ਸਿੰਘ, ਇੱਕ ਦਾ ਨਾਮ ਹਜ਼ਾਰਾ ਸਿੰਘ ਹੋਵੇਗਾ। ਰਾਮਗੜ੍ਹੀਆਂ ਸਿੰਘਾਂ ਦਾ ਘਰ ਪੁੱਛ ਲੈਣਾ। ਤੇ ਮਨੀ ਸਿੰਘ, ਹੁਣ ਤੂੰ ਇਸ ਗੁਰਦੁਆਰੇ ਵਿੱਚ ਕਿਸੇ ਚੀਜ਼ ਦਾ ਲਾਲਚ ਨਹੀਂ ਕਰਨਾ। ਅਸੀਂ ਤੈਨੂੰ ਦੱਸ ਦਿੱਤਾ ਹੈ ਤੇ ਅਸੀਂ ਹੁਣ ਸ਼ਬਦ ਰੂਪ ਜਾਣਾ ਹੈ। ਅਸੀਂ ਹੁਣ ਚਾਦਰ ਤਾਣ ਕੇ ਲੰਮੇ ਪੈਣ ਲੱਗੇ ਹਾਂ, ਸਾਨੂੰ ਕਵਾਇਓ ਨਾ, ਸਾਡਾ ਇਹ ਵਿਹਾਰ ਭੁਗਤਾ ਕੇ ਦੇਸ਼ ਨੂੰ ਚਲਾ ਜਾਵੀਂ, ਇੱਥੇ ਨਾ ਰਹੀਂ। ਜਦੋਂ ਅਵਤਾਰ ਧਾਰਨਗੇ ਪਰਿਪੂਰਨ ਮਹਾਰਾਜ ਸ਼ੇਰ ਸਿੰਘ ਆਪੇ ਆਵਾਜ਼ ਮਾਰ ਲੈਣਗੇ, ਫਿਰ ਤਕੜਾ ਹੋ ਕੇ ਸੇਵਾ ਨੂੰ ਲੱਗ ਪਈਂ, ਡੋਲੀਂ ਨਾ, ਤੈਨੂੰ ਸਭ ਕੁਛ ਉੱਥੋਂ ਮਿਲ ਜੂਗਾ ਜੋ ਮੂੰਹੋਂ ਮੰਗੇਗਾ, ਅਸੀਂ ਵੀ ਉੱਥੇ ਹੋਵਾਂਗੇ। ਫਿਰ ਬਾਬਾ ਮਹਿਤਾਬ ਸਿੰਘ ਦੇਹ ਛੱਡ ਗਏ। ਮਨੀ ਸਿੰਘ ਮੋਸ਼ਾ ਕਰਕੇ ਗੁਰਾਂ ਦਾ ਹੁਕਮ ਮੰਨ ਕੇ ਆਪਣੇ ਨਗਰ ਮਾਲਵੇ ਨੂੰ ਚਲਿਆ ਗਿਆ। ਇਸ ਗੁਰਦੁਆਰੇ ਵਿੱਚੋਂ ਕਿਸੇ ਚੀਜ਼ ਦਾ ਲਾਲਚ ਨਹੀਂ ਕੀਤਾ। ਹਰ ਸੰਗਤ ਜੀ, ਇਹ ਸੀ janamsakhi ਸਟਾਰਟਿੰਗ ਦੇ ਵਿੱਚੋਂ ਜਦੋਂ ਲਿਖਵਾਈ ਆ, ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਆਉਣ ਬਾਰੇ ਜੋ ਪੇਸ਼ੀਨ ਗੋਈਆਂ ਕੀਤੀਆਂ ਗਈਆਂ 20 ਸਾਲ ਪਹਿਲਾਂ santsatguru baba ਮਨੀ ਸਿੰਘ ਜੀ ਨੂੰ ਦੱਸਿਆ ਗਿਆ, ਉਸੇ ਤਰੀਕੇ ਨਾਲ ਹੀ ਸਾਰਾ ਕੁਝ ਹੋਇਆ। 20 ਸਾਲਾਂ ਬਾਅਦ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਅਵਤਾਰ ਧਾਰਿਆ। ਸਰਗੁਣ ਸਰੂਪ ghawind ਦੀ ਧਰਤੀ ਦੇ ਉੱਤੇ 52 ਸਾਲ ਅਨੰਤ ਪ੍ਰਕਾਰ ਦੀਆਂ ਖੇਲਾਂ ਕੀਤੀਆਂ।
ਉਸ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਨੇ 52 ਸਾਲ ਤੋਂ ਬਾਅਦ ਆਪਣੀ ਦੇਹ ਛੱਡ ਕੇ ਨਿਰਗੁਣ ਹੋਏ, ਜੋਤ ਸਰੂਪ ਹੋ ਗਏ। ਜੋਤ ਸਰੂਪ ਹੋ ਕੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਡੇਰਾ ਲਾਇਆ, ਉਸ ਦੇਹ ਨੂੰ ਆਪਣੇ ਹੁਕਮ ਦੇ ਵਿੱਚ ਚਲਾਇਆ। ਕਿਉਂਕਿ ਅਸੀਂ ਚਿੱਠੀਆਂ 'ਚ ਵੀ ਪੜ੍ਹਦੇ ਹਾਂ ਕਿ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ ਚਿੱਠੀਆਂ ਦੇ ਵਿੱਚ ਵੀ ਦੱਸਿਆ ਹੈ ਕਿ ਮੈਂ ਕੁਛ ਨਹੀਂ ਕਰਦਾ, ਜੋ ਕੁਛ ਆ ਮੇਰਾ ਪਰਮੇਸ਼ਰ ਆ। ਤੇ ਉਹਨਾਂ ਦਾ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਸੀਗੇ। ਇਸ ਦਰ ਘਰ ਤੋਂ ਸਿਰਫ ਨਿਮਰਤਾ ਤੇ ਨਿਰਮਾਣਤਾ ਵਾਲਾ ਹੀ ਖੱਟ ਸਕਦਾ ਆ। ਇਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ ਚਿੱਠੀਆਂ 'ਚ ਵੀ ਵੇਰਵਾ ਦਿੱਤਾ ਆ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ ਆ। ਜੇ ਇਸ ਦਰ ਘਰੋਂ ਕਿਸੇ ਨੇ ਖੱਟਣਾ ਹੈ ਤੇ ਉਸ ਨੂੰ ਨੀਵੇਂ ਤੇ ਜ਼ਰੂਰ ਹੋਣਾ ਹੀ ਪਏਗਾ, ਨਿਮਰਤਾ ਦੇ ਵਿੱਚ ਤੇ ਆਉਣਾ ਹੀ ਪਵੇਗਾ, ਫੇਰ ਹੀ ਉਹ ਦਇਆ ਕਰਦਾ ਆ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਤੇ ਵੀ ਦਇਆ ਕੀਤੀ ਆ, ਪਿਛਲੇ ਜਨਮਾਂ ਦੇ ਲੈਣੇ ਦੇਣੇ ਪੂਰੇ ਕੀਤੇ ਆ। ਜਿੰਨੇ ਉਸ ਸਮੇਂ ghawind ਦੇ ਵਿੱਚ ਸਿੱਖ ਰਹਿੰਦੇ ਸੀਗੇ, ਨਾਲ ਰਹੇ ਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ, ਉਹਨਾਂ ਦਾ ਵੀ ਬਾਣੀ ਦੇ ਵਿੱਚ ਵੇਰਵਾ ਆਉਂਦਾ, ਉਹਨਾਂ ਨੂੰ ਵੀ ਬਹੁਤ ਵਡਿਆਈਆਂ ਦਿੱਤੀਆਂ ਆ ਸੱਚੇ ਪਾਤਸ਼ਾਹ ਜੀ ਨੇ। ਸੋ ਇਸ਼ਟ ਇੱਕੋ ਹੀ ਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਹੀ ਰਹਿਣਾ ਆ। ਪੁਰਖ ਅਕਾਲ ਆ, ਸਰਗੁਣ ਤੇ ਨਿਰਗੁਣ ਦੋਨੋਂ ਖੇਲ ਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਕੀਤੇ ਆ। ਇਹੀ ਸਾਨੂੰ ਹਰ ਬਾਣੀ ਦੱਸਦੀ ਆ ਔਰ ਇਸ ਤੇ ਹੀ ਅਸੀਂ ਸਾਰਿਆਂ ਨੇ ਅਮਲ ਕਰਨਾ ਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੱਚੇ ਪਾਤਸ਼ਾਹ ਦਇਆ ਕਰੋ, ਰਹਿਮ ਕਰੋ।